ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਚ ਸਰਕਾਰ ਵੱਲੋਂ ਇੱਕ ਸਪੈਸ਼ਲ ਲੀਟ ਪਟੀਸ਼ਨ ਜੀ ਬੈਨਸਲੇਸ਼ਨ ਆਫ ਬੇਲ ਬਾਰੇ ਮੂਵ ਕੀਤੀ ਗਈ ਸੀ ਪਿਛਲੀ ਤਿੰਨ ਚਾਰ ਤਰੀਕਾਂ ਤੇ ਉਹਦੇ ਬਾਰੇ ਸੁਪਰੀਮ ਕੋਰਟ ਚ ਵਿਚਾਰ ਵਟਾਂਦਰਾ ਹੋਇਆ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ 17 ਤੇ 18 ਦੋ ਦਿਨ ਮੁਕਰਰ ਕੀਤੇ ਸੀ ਜਿਦੇ ਚ ਐਸ ਆਈ ਡੀ ਜਿਹੜੀ ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੀ ਹੈ ਉਹ ਐਸਆਈਟੀ ਮਿਸਟਰ ਵਿਕਰਮ ਸਿੰਘ ਮਜੀਠੀਆ ਨੂੰ ਮਿਲਾ ਕੇ ਆਪਣੇ ਸਵਾਲ ਜਵਾਬ ਜਿਹੜੇ ਆ ਉਹ ਕਰ ਸਕਦੀ ਹੈ ਉਸ ਬਾਬਤ ਅੱਜ ਸਵੇਰੇ 11 ਵਜੇ ਪੁਲਿਸ ਲੈਂਡ ਪਟਿਆਲਾ ਦੇ ਕਾਨਫਰੰਸ ਹਾਲ 'ਚ ਮਿਸਟਰ ਵਿਕਰਮ ਸਿੰਘ ਮਜੀਠੀਆ ਨੂੰ ਸਾਰੀ ਐਸਆਈਟੀ ਨੇ ਸਵਾਲ ਜਵਾਬ ਕੀਤੇ ਤੇ ਇਹਦੇ 'ਚ ਜਿਹੜੀ ਮੈਂ ਗੱਲ ਦੱਸਣਾ ਚਾਹੁੰਦਾ ਆ ਕਿ ਐਸਆਈਟੀ ਨੇ ਆਪਣਾ ਦਾਇਰਾ ਕਾਫੀ ਵਧਾ ਕੇ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਆ ਉਹ ਐਸਆਈਟੀ ਕਰ ਰਹੀ ਏਸ ਕੇਸ ਚ ਚਾਰ ਜਿਹੜੇ ਅਕਿਊਜ਼ ਨੇ ਜੀਨ੍ਹਾਂ ਤੋਂ ਤਿੰਨ ਅਕਿਊਜ਼ ਜਿਹੜੇ ਆ ਉਹ ਅਬਰੋਡ ਨੇ ਉਹਨਾਂ ਨੂੰ ਇੰਡੀਆ ਚ ਵਾਪਸ ਲੈ ਕੇ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨ ਲਈ ਉਹਨਾਂ ਨੂੰ ਵਾਪਸ ਲੈ ਕੇ ਆਣ ਲਈ ਐਸਆਈਟੀ ਜਿਹੜੀ ਆ ਉਹ ਐਕਸਪੋਰਟੇਸ਼ਨ ਬਲੂ ਕੋਰਨਰ ਨੋਟਿਸ ਤੇ ਬਾਕੀ ਹਰ ਸੰਬੰਧ ਉਹ ਬਰਾਲਾ ਜਿਹੜਾ ਉਹ ਵੀ ਕਰ ਰਹੀ ਹੈ ਇਹਦੇ ਚ ਮਿਸਟਰ ਵਿਕਰਮ ਸਿੰਘ ਜੇਠੀਆ ਨਾਲ ਅਤੇ ਉਹਨਾਂ ਦੇ ਪਰਿਵਾਰ ਨਾਲ ਸੰਬੰਧਿਤ ਜਿਹੜੀਆਂ ਫਰਮਾਨੀ ਉਹਨਾਂ ਚ ਸਸਪੀਸ਼ੀਅਸ ਫਾਈਨੈਂਸ਼ੀਅਲ ट्रांजैक्शन ਜਿਹੜੇ ਹੈ ਉਹ ਐਸਆਈਟੀ ਨੇ ਡਿਸਕਵਰ ਕੀਤੇ ਜਿਹੜੇ ਸਮੇਂ ਦੀ ਆਪਾਂ ਗੱਲ ਕਰਦੇ ਆ ਜਦੋਂ ਇਹ ਬਰਾਲਾ ਟਰੱਕ ਕੇਸ ਹੁੰਦਾ ਹੈ ਉਸ ਸਮੇਂ ਦੌਰਾਨ ਸੰਬੰਧਿਤ ਫਰਮਾਨੀ ਕਾਫੀ ਵੱਡੀ ਗਿਣਤੀ ਚ ਕੈਸ਼ ਡਿਪੋਜ਼ਿਟ ਹੁੰਦਾ ਹੈ ਤੇ ਕਾਫੀ ਬਾਹਰ ਦੇ ਮੁਰਕਾਂ ਚ ਬੇਸਡ ਜਿਹੜੀ ਹੋਰ ਕੰਪਨੀਆਂ ਨੇ ਉਹਨਾਂ ਨਾਲ ਫਾਈਨੈਂਸ਼ੀਅਲ ट्रांजैक्शन ਹੁੰਦੇ ਆ ਇਹਨਾਂ ਫਾਈਨੈਂਸ਼ੀਅਲ ट्रांजैक्शनਾਂ ਬਾਰੇ ਕੈਸ਼ ਡਿਪੋਜ਼ਿਟ ਬਾਰੇ ਤੇ ਜਿਹੜੀ ਐਬਨਾਰਮਲ ਰਾਈਜ਼ ਇਨ ਐਸੈਟਸ ਹੈਗੀ ਹੈ ਉਹਦੇ ਬਾਰੇ ਵੀ ਐਸਆਈਟੀ ਨੇ ਅੱਜ ਮਿਸਟਰ ਵਿਕਰਮ ਸਿੰਘ ਮਜੀਠੀਆ ਨੂੰ ਸਵਾਲ ਜਵਾਬ ਕੀਤੇ ਤੇ ਕੱਲ 18 ਮਾਰਚ ਨੂੰ ਦੁਬਾਰੇ ਮਿਨਿਸਟਰ ਡਿਫਰੈਂਸਿੰਗ ਮੁਜੀਠੀਆਂ ਨੂੰ ਸਵਾਲ ਜਵਾਬ ਕਰਨ ਲਈ ਐਸਐਮ ਜਿਵੇਂ ਕਿ ਜਿਹੜਾ ਇੱਕ ਯੁੱਧ ਨਸ਼ਿਆਂ ਵਿਰੁੱਧ ਵੀ ਇੱਕ ਬਹੁਤ ਵੱਡੀ ਮੁਹਿੰਮ ਜਿਹੜੀ ਆ ਮਾਨਜੋਗ ਸੀਐਮ ਸਾਹਿਬ ਤੇ ਮਾਨਜੋਗ ਬੀਜਪੀ ਪੰਜਾਬ ਨੇ ਜਿਹੜੀ ਇੱਕ ਛੇੜੀ ਹੋਈ ਆ ਇਹ ਹਰੀਤ ਐਨਡੀਪੀਐਸ ਕੇਸ ਨੂੰ ਬੜੀ ਸੰਜਗੀਤ ਕੀ ਨਾਲ ਬੜੀ ਡੂੰਘਾਈ ਨਾਲ ਪੂਰੀ ਤਰਤੀਸ਼ ਕੀਤੀ ਜਾਂਦੀ ਹੈ ਤੇ ਇਸ ਕੇਸ 'ਚ ਵੀ ਅਸੀਂ ਬੜੇ ਡੀਪਲੀ ਜਾਵਾਂਗੇ ਤੇ ਜੋ ਵੀ ਫੈਕਟਸ ਸਾਹਮਣੇ ਆਣਗੇ ਉਹ ਅਸੀਂ ਸਾਹਮਣੇ ਲੈ ਕੇ ਆਵਾਂਗੇ ਤੇ ਹੁਣ ਤੱਕ ਵੀ ਜਿਹੜੇ ਕੋਈ ਸਸਪੀਸ਼ੀਅਸ ਫਾਈਨੈਂਸ਼ੀਅਲ ट्रांजੈਕਸ਼ਨ ਹੋਏ ਹਨ ਸੰਬੰਧਿਤ ਫਰਮਾਂ ਨਾਲ ਇਸ ਕੰਟਰੀ ਦੇ ਅੰਦਰ ਜਾਂ ਇਸ ਕੰਟਰੀ ਤੋਂ ਬਾਹਰ ਉਹਨਾਂ ਬਾਰੇ ਵੀ ਐਸਆਈਟੀ ਬੜੀ ਧੁੰਗਾਈ ਨਾਲ ਜਿਹੜੀ ਆ ਉਹ ਤਫਤੀਸ਼ ਕਰ ਰਹੀ ਹੈ ਇਸ ਤੋਂ ਇਲਾਵਾ ਅਸੀਂ ਜਿਹੜੇ ਇਸ ਕੇਸ 'ਚ ਬਾਕੀ ਦੋਸ਼ੀ ਨੇ ਜਿਹੜੇ ਬਾਹਰ ਦੇ ਮੁਲਕਾਂ 'ਚ ਬੈਠੇ ਉਹਨਾਂ ਨੂੰ ਵੀ ਅਸੀਂ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨ ਲਈ ਇੰਡੀਆ ਲੈ ਕੇ ਆਣ ਲਈ ਜੋ ਵੀ ਸੰਭਵ ਉਪਰਾਲੇ ਹੁੰਦੇ ਆ ਉਹ ਵੀ ਸਾਰੇ ਉਪਰਾਲੇ ਜਿਹੜੇ ਆ ਉਹ ਐਸਆਈਟੀ ਜਿਹੜੀ ਆ ਉਹ ਕਰ ਰਹੀ ਹੈ ਵੱਡੀ ਮਾਤਰਾ 'ਚ ਸੰਬੰਧਿਤ ਫਰਮਾਂ 'ਚ ਜਿਹੜੇ ਕੈਸ਼ ਡਿਪੋਜ਼ਿਟ ਹੋਇਆ ਉਹਦੇ ਬਾਰੇ ਵੀ ਸਵਾਲ-ਜਵਾਬ ਕੀਤੇ ਗਏ ਤੇ ਬਾਹਰ ਦੇ ਦੇਸ਼ਾਂ 'ਚ ਬੇਸਡ ਜਿਹੜੀ ਕੋਈ ਕੰਪਨੀਆਂ ਦਾ ਸੰਬੰਧਿਤ ਫਰਮਾਂ ਨਾਲ ਕੋਈ ਟਰਾਂਜੈਕਸ਼ਨ ਹੋਇਆ ਉਹਦੇ ਬਾਰੇ ਵੀ ਜਿਹੜੇ ਆ ਉਹ ਸਵਾਲ-ਜਵਾਬ ਕੀਤੇ ਗਏ ਅੱਜ ਸਰ ਇਹ ਗੱਲ ਕਰੀਏ ਸਿੱਧੀ ਅਜੂ ਅਮਨ अरोड़ा ਜੀ ਭਟਿਆਲਾ ਆਏ ਸੀ ਜੀ ਉਹ ਕਹਿੰਦੇ ਵੀ ਸਾਡਾ ਇਸ ਕੇਸ ਨਾਲ ਕੋਈ ਲੈਣਾ-ਦੇਣਾ ਨਹੀਂ ਕਿਤੇ ਨਾ ਕਿਤੇ ਪੋਲੀਟੀਕਲ ਵੀ ਜ਼ਰੂਰ ਬਣ ਰਿਹਾ ਹੈ ਇਹ ਮੁੱਦਾ ਦੇਖੋ ਜੀ ਸਿਡਲੀ ਕੋਈ ਵੀ ਕੇਸ ਕਦੀ ਵੀ ਪੋਲਿਟੀਕਲ ਨਹੀਂ ਹੁੰਦਾ ਸਾਨੂੰ ਪ੍ਰੋਫੈਸ਼ਨਲ ਪੁਲਿਸ ਅਫਸਰ ਹਮ ਦੇ ਇਸ ਕੇਸ ਦੀ ਇੱਕ ਟੀਮ ਬਣਾ ਕੇ ਸਾਡੇ ਨੂੰ ਇਨਵੈਸਟੀਗੇਸ਼ਨ ਸੌਂਪੀ ਗਈ ਹੈ ਤੇ ਅਸੀਂ ਪ੍ਰੋਫੈਸ਼ਨਲ ਐਂਡ ਸਾਇੰਟਿਫਿਕ ਇਨਵੈਸਟੀਗੇਸ਼ਨ ਕਰਦੇ ਹੋਏ ਜੋ ਵੀ ਇਸ ਕੇਸ ਦੇ ਤੱਥਾ ਉਹ ਸਾਹਮਣੇ ਲੈ ਕੇ ਆਵਾਂਗੇ ਕਿਸੇ ਪ੍ਰਕਾਰ ਦਾ ਕੋਈ ਇਹਨੂੰ ਪੋਲਿਟੀਕਲ ਰੁਝਾਨ ਇਸ ਕੇਸ ਨੂੰ ਨਾ ਦਿੱਤਾ ਜਾਵੇ ਸਰ ਸਾਰੇ ਕਲਾਸ ਵਾਲਾ ਸਰ ਜਿਹੜਾ ਤੁਸੀਂ ਬਾਹਰ ਦੀ ਗੱਲ ਕੀਤੀ ਹੈ ਮੈਂ ਇੱਕ ਮਿੰਟ ਹੋਣੀ ਗੱਲ ਪੁੱਛਾਂ ਜੀ ਤੇ ਜੋ ਵੀ ਸੰਬੰਧਿਤ ਸਾਇੰਟਿਫਿਕ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਕੇ ਤੇ ਹੋਰ ਬੜਾ ਡੂੰਘਾ ਇਨਵੈਸਟੀਗੇਸ਼ਨ ਕਰਕੇ ਜੋ ਵੀ ਤੱਤ ਸਾਹਮਣੇ ਆਣਗੇ ਉਸ ਮੁਤਾਬਿਕ ਪੜੀ ਐ ਸਟ ਜਿਹੜੀ ਆ ਉਹ ਰਿਪੋਰਟਿੰਗ ਕਰੂੰਗੀ ਸਾ ਜਿਹੜੇ ਵਿਦੇਸ਼ਾਂ ਦੀ ਗੱਲ ਕੀਤੀ ਤੁਸੀਂ ਜਿਹੜੇ ਦਿਨ ਤੁਸੀਂ ਕਿਹਾ ਵੀ ਉਹਨੂੰ ਬੁਲਾਇਆ ਜਾਊਗਾ ਉਹ ਮਜੀਠਾ ਦੇ ਨਾਲ ਐ ਕੋਈ ਕੋਈ ਇਦਾਂ ਦੀ ਹੈ ਕੋਈ ਜਾਣਕਾਰੀ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਇਸ ਕੇਸ 'ਚ ਚਾਰ ਦੋਸ਼ੀ ਨੇ ਜਿਨ੍ਹਾਂ 'ਚੋਂ ਤਿੰਨ ਜਿਹੜੇ ਅਕਿਊਜ਼ ਨੇ ਉਹ ਬਾਹਰ ਵੀ ਕੰਟਰੀ 'ਚ ਹੈ ਗਏ ਜਦੋਂ ਵੀ ਕਿਸੇ ਅਕਿਊਸ ਨੂੰ ਬਾਹਰ ਦੀ ਕੰਟਰੀ ਤੋਂ ਆਪਣੇ ਮੋਲਕ ਇੰਡੀਆ ਵਾਪਸ ਲੈ ਕੇ ਆਉਣਾ ਹੁੰਦਾ ਤੇ ਉਹਦੇ ਕਈ ਪ੍ਰਕਾਰ ਦੇ ਪ੍ਰੋਸੈਸ ਹੁੰਦੇ ਕਈ ਪ੍ਰਕਾਰ ਦੇ ਇੰਟਰਪੋਲ ਦੇ ਨੋਟਿਸ ਹੁੰਦੇ ਆ ਬਲੂ ਕਾਰਨਰ ਨੋਟਿਸ ਹੁੰਦੇ ਰੈਡ ਕਾਰਨਰ ਨੋਟਿਸ ਜਾਰੀ ਹੁੰਦੇ ਨੇ ਲੇਕਿਨ ਸਭ ਚਾਰ ਸਾਲ ਹੋ ਗਏ ਆਪਣੀ ਗੱਲ ਪੂਰੀ ਕਰਨਾ ਕਿ ਕਈ ਪ੍ਰਕਾਰ ਦੇ ਨੋਟਿਸ ਹੁੰਦੇ ਆ ਬਲੂ ਕਾਰਨਰ ਨੋਟਿਸ ਰੈਡ ਕਾਰਨਰ ਨੋਟਿਸ ਹੁੰਦੇ ਐ ਐਕਸਟਰੈਡੀਸ਼ਨ ਦੇ ਪ੍ਰੋਪੋਜ਼ਲ ਹੁੰਦੇ ਐ ਤੇ ਜੋ ਵੀ ਇਸ ਕੇਸ ਦੇ ਦੋਸ਼ੀ ਜਿਹੜੇ ਬਾਹਰ ਹੈਗੇ ਆ ਉਹਨਾਂ ਨੂੰ ਇੰਡੀਆ ਚ ਵਾਪਸ ਲੈ ਕੇ ਆਉਣਾ ਤੇ ਉਹਦੇ ਹੀ ਹਰ ਸੰਭਵ ਉਪਰਾਲਾ ਕਰਨਾ ਭਾਵੇਂ ਉਹ ਐਕਸਟਰੈਡੀਸ਼ਨ ਹੋਵੇ ਮਿਊਚੁਅਲ ਲੀਗਲ ਅਸਿਸਟੈਂਸ ਪ੍ਰੀਟੀ ਹੋਵੇ ਬਲੂ ਕਾਰਜ ਮੋਟੇਸ ਹੋਵੇ ਉਹ ਵੀ ਸਿੱਟ ਬੜੇ ਡੂੰਘੇ ਨਾਲ ਇਹ ਸਾਰੇ ਪਹਿਲੂਆਂ ਤੇ ਕੰਮ ਜਿਹੜਾ ਕਰ। ਥੈਂਕ ਯੂ।